ਹੈਲੋ।
DC ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਅੱਛਾ ਮੈਮ, ਮੈਂ ਫੋਨ ਲਾਊਡ ਤੇ ਲਾਇਆ ਹੋਇਆ ਤੁਹਾਡਾ। ਇੱਥੇ ਸਾਡੇ ਜੀ ਨਾ ਜੀ ਇੱਕ ਬਬਲਦੀਪ ਸਿੰਘ JE ਹੈ ਸੀਵਰੇਜ ਬੋਰਡ ਦੇ। ਇਹ ਲੋਕ ਇਹਨਾਂ ਨੂੰ ਕਾਲ ਵਗੈਰਾ ਕਰਦੇ ਆ, ਨਾ ਤਾਂ ਇਹ ਚੱਕਦੇ ਆ, ਜੇ ਚੱਕਦੇ ਵੀ ਆ ਤਾਂ ਚੱਕ ਕੇ ਅਵਾ ਤਵਾ ਜਾਂ ਬੋਲ ਕੇ ਕੱਟ ਦਿੰਦੇ ਆ, ਫਿਰ ਕਿਸੇ ਦਾ ਕੋਈ ਕੰਮ ਨਹੀਂ ਪੂਰਾ ਕਰਕੇ ਜਾਂਦੇ।
ਅੱਛਾ ਜੀ।
ਇਹਨਾਂ ਨੂੰ ਮੈਡਮ ਇਹਨਾਂ ਦੀ
ਫਿਰ ਆਪਾਂ ਇਹਨਾਂ ਦੇ ਖਿਲਾਫ ਲਿਖ ਕੇ ਭੇਜ ਦਿੰਦੇ ਹਾਂ ਜਾਂ ਸਸਪੈਂਸ਼ਨ ਲਈ ਲਿਖ ਦਿੰਦੇ ਹਾਂ ਆਪਾਂ ਇਹਨਾਂ ਨੂੰ।
ਸਸਪੈਂਡ ਕਰ ਦਿਓ ਜੀ ਇਹਨੂੰ, ਫੇਰ ਹੀ ਅਕਲ ਆਊ ਇਹਨੂੰ। ਭੁਲੇਖਾ ਵੀ ਮੇਰੀ ਬਦਲੀ ਕਰਾ ਦੇਣਗੇ ਕਿਤੇ, ਇਹਨੂੰ ਸਸਪੈਂਡ ਕਰ ਦਿਓ ਜੀ। ਹੁਣ ਅਗਲੀ ਵਾਰੀ SDO ਦੀ ਹੈ, ਦੱਸਦੀ ਉਹਨੂੰ। ਮੈਂ ਉਹਨੂੰ ਤਿੰਨ ਵਾਰੀ ਫੋਨ ਲਾਤਾ, ਉਹਨੂੰ ਪਰਸੋਂ ਹੀ ਬੁਲਾਇਆ, ਹਰ ਵਾਰੀ ਉਹਨੂੰ DC ਨਹੀਂ ਬੁਲਾ ਲੈਂਦੀ। ਜੇ ਮੈਂ ਹਾਂ ਜੇ ਹੁਣ ਜੇ ਉਹਨੂੰ ਭੁਲੇਖਾ ਹੋਊਗਾ ਕੋਈ ਤੇ ਉਹਨੂੰ ਵੀ ਦੱਸਦੀ, ਉਹਦੀ ਵੀ ਕੱਢੂੰਗਾ ਮੈਂ ਹੁਣ ਚੀਕ ਕਢਾਊਂ।
ਮੈਨੂੰ ਕਹਿੰਦਾ ਜੀ, ਮੇਰੀ ਗੱਲ, ਮੈਨੂੰ ਕਹਿੰਦਾ ਮੰਗਲਵਾਰ ਮੈਂ ਕੰਮ।
ਵੇਖੋ, ਇੱਥੇ ਨਾ ਹਾਲ 'ਚ ਪਾਣੀ ਖੜ ਜਾਂਦਾ ਜੀ। ਮੈਨੂੰ ਇੱਥੋਂ ਫੋਨ ਵੀ ਆਇਆ ਬਹੁਤ ਵਾਰੀ, ਮੈਂ ਸੀਵਰੇਜ ਬੋਰਡ ਵਾਲਿਆਂ ਨੂੰ ਕਿਹਾ ਵੀ, ਇਹਨਾਂ ਨੂੰ ਦੋ ਤਿੰਨ ਵਾਰੀ ਕਹਿ ਤਾ, 15 ਦਿਨ ਖੜਿਆ ਰਿਹਾ, ਫਿਰ ਅਖੀਰੀ ਪ੍ਰਬੰਧਕ ਕਮੇਟੀ ਨੇ ਸ਼ਾਇਦ ਆਪ ਲਾ ਕੇ ਕੱਢਿਆ ਮਤਲਬ ਪਾਣੀ। ਇਹਨਾਂ ਦਾ ਬਿਹੇਵੀਅਰ ਲੋਕਾਂ ਪ੍ਰਤੀ, ਜਾਂ ਤਾਂ ਫੋਨ ਨਹੀਂ ਚੱਕਦੇ, ਜੇ ਚੱਕ ਲੈਣ ਤਾਂ ਸਿੱਧਾ ਬੋਲਦੇ ਨਹੀਂ। ਮਤਲਬ ਪਤਾ ਨਹੀਂ ਕੀ ਕਾਰਨ ਹੈ, ਇਹਨਾਂ ਨੂੰ ਭੁਲੇਖਾ ਵੀ ਸ਼ਾਇਦ ਸਾਡੀ ਬਦਲੀ ਹੋ ਜੂ ਜਾਂ ਕੁਝ ਹੋ ਜੂ। ਤੇ ਮੈਂ ਇਸ ਕਰਕੇ ਇਹਨਾਂ ਨੂੰ ਦੱਸਣ ਆਇਆ, ਬਦਲੀ ਮੈਂ ਟੱਕਾ ਹੀ ਨਹੀਂ ਕਰਾਉਣੀ, ਸਸਪੈਂਡ ਕਰਾਉਂਗਾ ਜਾਂ ਕੰਮ ਕਰਾਉਂਗਾ, ਦੋ ਹੀ ਚੀਜ਼ਾਂ ਚੱਲਣ।
ਆ ਸਰ, ਸਪੋਕਸਮੈਨ ਵੱਲੋਂ ਖਬਰ ਵੀ ਲਾਈ ਗਈ ਸੀ ਕਿ ਇਤਿਹਾਸਿਕ ਗੁਰਦੁਆਰੇ ਦੇ ਵਿੱਚ ਪਾਣੀ ਖੜਾ ਹੈਗਾ, ਪਰ ਇਹਨਾਂ ਵੱਲੋਂ, ਸੀਵਰੇਜ ਬੋਰਡ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਜੀ, ਨਾ ਕਿਸੇ ਪਾਸੇ ਪਾਣੀ ਦੀ ਕੋਈ ਨਿਕਾਸੀ ਕੀਤੀ ਜਾਂਦੀ ਹੈ।
ਹੁਣ ਬਹੁਤ ਜਲਦ ਇਹਦੇ ਤੇ ਜਿਹੜੀਆਂ ਪਾਈਪਾਂ ਪਾਉਣ ਵਾਲੀਆਂ ਉਹ ਪਵਾ ਕੇ ਤੇ ਜਿਹੜਾ ਸਿਸਟਮ ਸੈੱਟ ਕਰਤਾ, ਹੁਣ ਪਾਣੀ ਨਹੀਂ ਖੜਾ, ਉਹ ਆਪ ਹੀ ਇਹਨਾਂ ਨੇ ਸੈੱਟ ਕਰ ਲਿਆ। ਸੋ ਬਿਲਕੁਲ, ਅੱਜ ਮੈਂ DC ਸਾਹਿਬ ਨੂੰ ਕਾਲ ਕੀਤੀ ਹੈ, ਇਹਦੇ ਜਿਹੜਾ ਇਹ ਕੰਮ ਨਹੀਂ ਕਰਦਾ ਬਬਲਦੀਪ ਜੀ, ਇਹਦੀ ਸਸਪੈਂਸ਼ਨ ਦੀ ਆਰਡਰ।
ਕੋਈ ਐਕਸ਼ਨ ਵੀ ਲਿਆ ਗਿਆ ਜੀ ਇਸ?
ਅਗਲਾ ਨੰਬਰ ਇਹਨਾਂ ਦੇ ਉਤਲੇ ਅਧਿਕਾਰੀਆਂ ਦਾ। ਹੁਣ ਮੈਂ ਉਹਨਾਂ ਨੂੰ ਵੀ ਇੱਕ ਵਾਰਨਿੰਗ ਦੇ ਦਿੰਦਾ, ਜੇ ਤੁਸੀਂ ਨਹੀਂ ਕਰਨਾ ਤਾਂ ਫਿਰ ਬਦਲੀ ਬੁਦਲੀ ਵਾਲਾ ਮੈਨੂੰ ਚਾਅ ਨਹੀਂਗਾ ਵੀ ਬਦਲੀ ਕਰਾ ਦਾਂਗੇ, ਇੱਥੇ ਸਸਪੈਂਡ ਕਰਾਵਾਂਗੇ ਜਾਂ ਕੰਮ, ਦੋ ਹੀ ਚੀਜ਼ਾਂ ਚ। ਨਹੀਂ, ਸੀਵਰੇਜ ਬੋਰਡ ਦਾ ਕੋਈ ਕੰਮ, ਫਿਰ ਤੂੰ ਗਲਤ ਸਟੇਟਮੈਂਟ ਦੇਈ ਜਾਂਦਾ।
ਨਹੀਂ ਨਹੀਂ ਸਰ, ਉਵੇਂ ਨਹੀਂ।
ਸੀਵਰੇਜ ਬੋਰਡ ਦਾ ਕੰਮ ਹੈ ਨਹੀਂ ਤੇਰੇ ਕੋਲ?
ਸੀਵਰੇਜ ਮੇਨਟੇਨੈਂਸ ਦਾ ਕੰਮ ਆ ਜੀ, ਪ੍ਰੋਵਾਈਡਿੰਗ ਦਾ ਕੰਮ ਨਹੀਂ ਹੈਗਾ ਇਹ ਸਰ।
ਤੇ ਫਿਰ ਉਹੀ ਤਾਂ ਕਰਾਉਣਾ ਨਾ ਪ੍ਰੋਵਾਈਡਿੰਗ। ਜੇ ਕਿਤੇ ਪਾਣੀ ਖੜਦਾ, ਉਹ ਕਿਹਨੇ ਕੱਢਣਾ?
250 ਤੇ 300 ਫੁੱਟ ਪਾਈਪ ਇਹਨਾਂ ਦੀ ਪੈਣੀ ਹੈ ਜੀ।
ਅੱਛਾ, ਹਾਂ, ਇਹ ਹੁਣ ਫਿਰ ਹੁਣ ਇਹਨੂੰ ਕਹੀ ਨਾ ਪਾਣੀ ਕੱਲਾ।
ਹਾਂਜੀ, ਉਹ ਕਨੈਕਸ਼ਨ ਹੈ ਸਰ ਉਹ ਮਤਲਬ
ਮੈਨੂੰ ਆਏ ਸੀਵਰੇਜ ਦਾ ਜੇ ਕਿਤੇ ਪਾਣੀ ਖੜਦਾ, ਉਹ ਕੌਣ ਕੱਢੂਗਾ?
ਸੀਵਰੇਜ ਦਾ ਪਾਣੀ ਸਰ ਆਪਾਂ ਹੀ ਕੱਢਣਾ ਹੈਗਾ ਜੀ, ਜੇ ਸੀਵਰ ਬੰਦ ਹੁੰਦਾ, ਪਰ ਹਾਊਸ ਕਨੈਕਸ਼ਨ ਨਹੀਂ ਨਾ ਸਰ ਆਪਾਂ ਚਲਾਉਣਾ।
ਤੇ ਫਿਰ
ਹਾਊਸ ਕਨੈਕਸ਼ਨ ਤਾਂ ਗੱਲ ਹੀ ਨਹੀਂ ਕਰਦੇ।
ਇਹ ਹਾਊਸ ਕਨੈਕਸ਼ਨ ਥੋੜੀ ਹੈ, ਇਹ ਹਾਊਸ ਕਨੈਕਸ਼ਨ ਦੀ ਕੀ ਗੱਲ ਹੈ? ਤਾਂ ਗੁਰਦੁਆਰਾ ਨਾਲੇ ਵੈਸੇ ਵੀ ਹਾਊਸ ਕਨੈਕਸ਼ਨ ਦੀ ਗੱਲ ਨਹੀਂ, ਇਹ ਕਹਿੰਦੇ ਵੀ ਸਾਡੇ ਚ ਸੀਵਰੇਜ ਦਾ ਪਾਣੀ ਇੱਥੇ ਆ
ਨਹੀਂ ਨਹੀਂ ਸਰ, ਮੈਂ ਤਾਂ
ਓਵਰਫਲੋ ਹੁੰਦਾ।
ਕੇ ਖੜ ਜਾਂਦਾ।
ਬਾਈ ਜੀ ਪਤਾ ਸਰ ਇਹ ਨਾ ਕੀ ਸਰ ਮੇਰੀ ਬੇਨਤੀ
ਹੁਣ ਤੱਕ ਗਲੀਆਂ ਬਾਬਾ ਜੀ ਦੱਸਿਓ ਮਾੜਾ ਜਿਹਾ ਹੈ।
ਤੇ ਆਪ ਹੀ ਆਏ ਸੀ ਜੀ ਹੁਣ ਮੇਰੀ ਬੇਨਤੀ,
ਪਰਸੋਂ ਤੁਹਾਡੇ ਨਾਲ ਮੈਂ ਗੱਲ ਕਰੀ, ਤੁਸੀਂ ਕਿਹਾ ਮੈਂ ਤੈਨੂੰ ਮਿਲਦਾ ਆ ਕੇ, ਬਾਅਦ 'ਚ ਤੁਸੀਂ ਨਾ ਮਿਲੇ ਮੈਨੂੰ।
ਮੇਰੀ ਨਾ ਬੇਨਤੀ, ਇੱਕ ਮਿੰਟ
ਪਰਸੋਂ ਕੇ ਚੌਥੇ ਦੀ ਗੱਲ ਆ, ਤੁਹਾਡੇ ਕੋਲੇ ਉੱਥੇ ਜਾ ਕੇ ਮੈਂ ਮੁੰਡਿਆਂ ਨੂੰ ਪਹਿਲਾਂ ਕਿੰਨਾ ਚਿਰ ਬੈਠਾ ਰਿਹਾ ਵਾਂ।
ਮੇਰੀ ਬੇਨਤੀ ਤਾਂ ਪਤਾ ਹੀ ਹੈ ਉੱਥੇ।
ਤੁਹਾਡੇ ਤੁਸੀਂ ਤਨਖਾਹ ਲੈਂਦੇ ਇਸ ਚੀਜ਼ ਦੀ, ਮੈਂ ਤਾਂ ਨਹੀਂ ਸਾਫ਼ ਕਰਨਾ, ਲੋਕ ਸਾਨੂੰ ਕਹਿੰਦੇ ਉਲਟਾ।
ਨਹੀਂ ਜਨਾਬ, ਨਹੀਂ ਜਨਾਬ, ਕਰ ਤਾਂ ਰਹੇ ਆ, ਪਰ ਸਰ ਸਾਰਾ ਸਿਲਟ ਭਰਿਆ ਹੋਇਆ
ਕੋਈ ਤੂੰ ਕਰੇਗਾ ਹੀ ਆਏ, ਤੈਨੂੰ ਭੁਲੇਖਾ ਬਹੁਤ ਵੱਡਾ।
ਸਰ। ਨਹੀਂ ਸਰ,
ਤੈਨੂੰ ਆਇਆ ਕਿਤੇ ਮੈਂ ਗੋਨਿਆਣੇ ਵਗੈਰਾ ਚਲਾ ਜਾਊਂਗਾ, ਤੈਨੂੰ ਜਾਣ ਨਹੀਂ ਦਿੰਦਾ ਮੈਂ, ਤੈਨੂੰ ਇੱਥੇ ਹੀ ਰਹਿਣਾ ਪਊ, ਖੜ ਜਾ ਹੁਣ।
ਕਿੱਥੇ ਆ?
ਹੈਲੋ।
DC ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਅੱਛਾ ਮੈਮ, ਮੈਂ ਫੋਨ ਲਾਊਡ ਤੇ ਲਾਇਆ ਹੋਇਆ ਤੁਹਾਡਾ। ਇੱਥੇ ਸਾਡੇ ਜੀ ਨਾ ਜੀ ਇੱਕ ਬਬਲਦੀਪ ਸਿੰਘ JE ਹੈ ਸੀਵਰੇਜ ਬੋਰਡ ਦੇ। ਇਹ ਲੋਕ ਇਹਨਾਂ ਨੂੰ ਕਾਲ ਵਗੈਰਾ ਕਰਦੇ ਆ, ਨਾ ਤਾਂ ਇਹ ਚੱਕਦੇ ਆ, ਜੇ ਚੱਕਦੇ ਵੀ ਆ ਤਾਂ ਚੱਕ ਕੇ ਅਵਾ ਤਵਾ ਜਾਂ ਬੋਲ ਕੇ ਕੱਟ ਦਿੰਦੇ ਆ, ਫਿਰ ਕਿਸੇ ਦਾ ਕੋਈ ਕੰਮ ਨਹੀਂ ਪੂਰਾ ਕਰਕੇ ਜਾਂਦੇ।
ਅੱਛਾ ਜੀ।
ਇਹਨਾਂ ਨੂੰ ਮੈਡਮ ਇਹਨਾਂ
ਫਿਰ ਆਪਾਂ ਇਹਨਾਂ ਦੇ ਖਿਲਾਫ ਲਿਖ ਕੇ ਭੇਜ ਦਿੰਦੇ ਹਾਂ ਜਾਂ ਸਸਪੈਂਸ਼ਨ ਲਈ ਲਿਖ ਦਿੰਦੇ ਹਾਂ ਆਪਾਂ ਇਹਨਾਂ।
ਸਸਪੈਂਡ ਕਰ ਦਿਓ ਜੀ ਇਹਨੂੰ, ਫੇਰ ਹੀ ਅਕਲ ਆਊ ਇਹਨੂੰ। ਭੁਲੇਖਾ ਵੀ ਮੇਰੀ ਬਦਲੀ ਕਰਾ ਦੇਣਗੇ ਕਿਤੇ। ਇਹਨੂੰ ਸਸਪੈਂਡ ਕਰ ਦਿਓ ਜੀ। ਹੈਲੋ। ਰੇਂਜ।
ਹਾਂਜੀ, ਕਰ ਕਰ ਦਿੰਦੇ ਹਾਂ ਸਰ, ਕਰ।
ਮੈਂ ਕਿਹਾ ਮੈਮ ਸਸਪੈਂਡ ਹੀ ਕਰ ਦਿਓ ਇਹਨੂੰ, ਫੇਰ ਹੀ ਅਕਲ ਆਊਗੀ।
ਠੀਕ ਹੈ ਜੀ, ਠੀਕ।
ਠੀਕ ਹੈ।
ਠੀਕ ਹੈ ਜੀ, ਠੀਕ।